ਹੁਣ ਇੱਥੇ ਹੋਇਆ ਵੱਡਾ ਅੱਤਵਾਦੀ ਹਮਲਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਜੰਮੂ ਕਸ਼ਮੀਰ 'ਚ ਲੁਕੇ ਅੱਤਵਾਦੀਆਂ ਨੇ ਹਮਲਿਆਂ ਲਈ ਆਪਣੇ ਤਰੀਕੇ, ਤਕਨੀਕ ਤੇ ਹਥਿਆਰ ਬਦਲ ਲਿਆ ਹੈ। ਪੰਜਾਬ ਅੱਤਵਾਦੀ ਜ਼ਿਆਦਾਤਰ ਫੌਜੀ ਕੈਂਪਾਂ ਤੇ ਆਤਮਘਾਤੀ ਹਮਲੇ ਕਰਦੇ ਸਨ। ਇਸ 'ਚ ਸੁਰੱਖਿਆ ਬਲਾਂ ਨੂੰ ਨੁਕਸਾਨ ਪਹੁੰਚਾਉਣ ਦੇ ਨਾਲ-ਨਾਲ ਅੱਤਵਾਦੀ ਖੁਦ ਵੀ ਮਾਰੇ ਗਏ। ਹੁਣ ਅੱਤਵਾਦੀ ਅਜਿਹਾ ਨਹੀਂ ਕਰ ਸਕਦੇ। ਅੱਤਵਾਦੀ ਹੁਣ ਦੂਰ ਦੁਰਾਡੇ ਦੇ ਇਲਾਕਿਆਂ, ਜੰਗਲਾਂ ਅਤੇ ਪਹਾੜਾਂ ਦੇ ਵਿੱਚ ਲੁਕ ਜਾਂਦੇ ਨੇ ਅਤੇ ਮੌਕਾ ਮਿਲਦੇ ਹੀ ਹਮਲਾ ਕਰਦੇ ਨੇ ਅਤੇ ਫਿਰ ਜੰਗਲਾਂ ਦੇ ਵਿੱਚ ਭੱਜ ਜਾਂਦੇ ਨੇ। ਦੂਰ ਦੁਰਾਡੇ ਦਾ ਇਲਾਕਾ ਹੋਣ ਕਾਰਨ ਹੋਰ ਸੁਰੱਖਿਆ ਬਲਾਂ ਨੂੰ ਪਹੁੰਚਣ 'ਚ ਸਮਾਂ ਲੱਗਦਾ ਹੈ ਅਤੇ ਉਦੋਂ ਤੱਕ ਅੱਤਵਾਦੀ ਆਪਣੇ ਸੁਰੱਖਿਆ ਟਿਕਾਣਿਆਂ ਤੇ ਪਹੁੰਚ ਜਾਂਦੇ ਨੇ। ਇਸ ਤਰ੍ਹਾਂ ਅੱਤਵਾਦੀ ਇੱਕ ਦੂਜੇ ਨਾਲ ਗੱਲ ਕਰਨ ਅਤੇ ਆਪਣੇ ਮਾਲਕਾਂ ਨਾਲ ਸੰਪਰਕ ਕਰਨ ਲਈ ਵੱਖ-ਵੱਖ ਮੋਬਾਈਲ ਐਪਸ ਦੀ ਵਰਤੋਂ ਕਰਦੇ ਨੇ ਤਾਂ ਜੋ ਸੁਰੱਖਿਆ ਬਲਾਂ ਦੇ ਰਡਾਰ ਵਿੱਚ ਨਾ ਆਉਣ। ਜੀ ਹਾਂ, ਤੁਹਾਡੇ ਇਸ ਬਾਰੇ ਕੀ ਵਿਚਾਰ?